ਅਗਰ ਤੁਸੀਂ B.Ed ਕਰਵਾ ਸਕਦੇ ਆ, ਤੁਸੀਂ pstet ਦਾ ਪੇਪਰ ਦਵਾ ਸਕਦੇ ਆ, ਫਿਰ ਉਹ ਬੰਦਾ master cadre ਪੇਪਰ ਦੇਣ ਦੇ ਲਈ ਕਿਉਂ ਨਹੀਂ ਬੈਠ ਸਕਦਾ? ਮਤਲਬ ਸਭ ਤੋਂ ਪਹਿਲਾਂ ਤਾਂ ਇਹ ਕੁਐਸਚਨ ਜਿਹੜਾ ਸਰਕਾਰ ਤੋਂ ਸਾਡਾ ਬਣਦਾ ਆ ਕਿ ਅਗਰ ਉਹ ਬੰਦਾ, ਅਗਰ ਤੁਸੀਂ B.Ed ਕਰਨ ਵੇਲੇ ਇਹ ਵਾਲੀ ਸ਼ਰਤ ਜਿਹੜੀ ਆ ਨਹੀਂ ਰੱਖੀ, ਜਾਂ ਤਾਂ ਇਹ ਸ਼ਰਤ ਤੁਸੀਂ B.Ed ਕਰਨ ਵੇਲੇ ਰੱਖੋ ਕਿ ਪਚਵੰਜਾ ਪਰਸੈਂਟ ਤੋਂ ਜਿਸ ਬੰਦੇ ਦੇ ਘੱਟ ਨੰਬਰ ਆ, ਉਹ ਬੰਦਾ B.Ed ਹੀ ਨਹੀਂ ਕਰ ਸਕਦਾ। ਇਹਦੇ ਨਾਲ ਫਾਇਦਾ ਕੀ ਹੋਣਾ ਕਿ ਜਿਹਦੇ ਪਚਵੰਜਾ ਪਰਸੈਂਟ ਤੋਂ ਨੰਬਰ ਘੱਟ ਆ, ਉਹ ਬੰਦਾ ਪਹਿਲਾਂ ਆਪਣੇ ਮਾਰਕਸ ਇੰਪਰੂਵ ਕਰੂਗਾ, ਫਿਰ ਉਹ B.Ed ਕਰੇਗਾ, ਹੈ ਨਾ? ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਸ ਇਨਸਾਨ ਨੇ ਜਾਂ ਉਸ ਸਟੂਡੈਂਟ ਨੇ B.Ed ਕਰ ਲਈ। ਪ੍ਰਾਈਵੇਟ ਕਾਲਜ ਦੇ ਵਿੱਚ ਜਦੋਂ ਅਸੀਂ B.Ed ਕਰਦੇ ਹਾਂ, ਸਾਡਾ ਲੱਖ ਤੋਂ ਡੇਢ ਲੱਖ ਤੱਕ ਤਾਂ ਸਿਰਫ ਫੀਸਾਂ ਹੀ ਜਾਂਦੀਆਂ ਦੋ ਸਾਲ ਦੀਆਂ। ਕਿਤਾਬਾਂ ਕਾਪੀਆਂ ਦਾ ਮਾਡਲ ਬਣਾਉਣੇ, ਪ੍ਰੋਜੈਕਟ ਫਾਈਲਸ ਬਣਾਉਣੀਆਂ, ਉਹਦਾ ਖਰਚਾ ਤਾਂ ਕੋਈ ਸਾਡਾ ਕਾਊਂਟਿੰਗ ਦੇ ਵਿੱਚ ਆਉਂਦਾ ਹੀ ਨਹੀਂ ਹੈਗਾ। ਫਿਰ ਉਸ ਬੰਦੇ ਨੇ, ਉਸ ਬੱਚੇ ਨੇ P S TET ਵੀ ਕਲੀਅਰ ਕਰ ਲਿਆ। ਫਿਰ ਉਸ ਬੱਚੇ ਨੇ ਜਦੋਂ master cadre ਦਾ ਪੇਪਰ ਦੇਣਾ, ਹੁਣ ਤੁਸੀਂ ਇਹ ਵਾਲੀ ਕੰਡੀਸ਼ਨ ਲਗਾ ਦਿੱਤੀ ਆ ਕਿ ਤੁਹਾਡੇ ਦਿਮਾਗ, ਮੈਨੂੰ ਸਮਝ ਨਹੀਂ ਆਉਂਦੀ, ਬਿਲਕੁਲ ਕੰਮ ਹੀ ਨਹੀਂ ਕਰਦੇ। ਤੁਹਾਡੀ ਸੋਚ, ਕਿਹੜੀ ਸੋਚ ਦੇ ਨਾਲ ਇਹ ਵਾਲੀ ਕੰਡੀਸ਼ਨ ਲਗਾਈ ਆ? ਐਟ ਲੀਸਟ ਤੁਸੀਂ ਕੁਛ ਸੋਚ ਸਮਝ ਕੇ ਡਿਸੀਜ਼ਨ ਤਾਂ ਲਓ। ਮਤਲਬ ਬੱਚਿਆਂ ਦਾ ਫਿਊਚਰ ਤੁਸੀਂ ਖਰਾਬ ਕਰਨ 'ਤੇ ਤੁਰੇ ਹੋਏ ਆ ਬਿਲਕੁਲ ਪੂਰੇ ਤਰੀਕੇ ਦੇ ਨਾਲ, ਹੈ ਨਾ? ਜਿਨ੍ਹਾਂ ਨੇ ਲੱਖਾਂ ਰੁਪਏ B.Ed 'ਤੇ ਖਰਚ ਕਰਤੇ, ਫਿਰ ਉਹਨਾਂ ਨੇ tet ਵੀ ਕਲੀਅਰ ਕਰਤਾ, ਹੁਣ ਤੁਸੀਂ ਉਹਨਾਂ ਨੂੰ ਕਹਿੰਦੇ ਕਿ ਬੰਦਾ master cadre ਦਾ ਪੇਪਰ ਨਹੀਂ ਦੇ ਸਕਦਾ। ਕਿੰਨੀ ਗਲਤ ਗੱਲ ਆ। ਇਹਦੇ ਲਈ ਤਾਂ ਮਿਲ ਕੇ ਆਵਾਜ਼ ਜਿਹੜੀ ਆ ਉਠਾਉਣੀ ਪੈਣੀ ਆ। ਪਚਵੰਜਾ ਪਰਸੈਂਟ ਦੀ ਸ਼ਰਤ ਨੂੰ ਰੱਦ ਕਰਵਾਉਣ ਲਈ ਇੱਕ ਯੂਨੀਅਨ ਬਣੀ ਹੋਈ ਆ, ਉਹਦਾ ਵੱਧ ਤੋਂ ਵੱਧ ਸਾਥ ਦੇਵੋ ਅਤੇ ਇਹ ਜ਼ਰੂਰ ਰੱਦ ਹੋਊਗੀ, ਕਿਉਂਕਿ ਇਹਦੇ ਵਿੱਚ ਕੋਈ ਲੋਜਿਕ ਤਾਂ ਹੈ ਹੀ ਨਹੀਂ। ਜਾਂ ਤਾਂ ਤੁਸੀਂ ਸ਼ਰਤ ਰੱਖਣੀ ਆ, ਇਹ ਰੱਖੋ ਕਿ ਜਿਹਦੇ ਪਚਵੰਜਾ ਪਰਸੈਂਟ ਤੋਂ ਨੰਬਰ ਘੱਟ ਆ, ਉਹ B.Ed ਨਹੀਂ ਕਰ ਪਾਊਗਾ। B.Ed ਕਰਨ ਤੋਂ ਪਹਿਲਾਂ ਉਹਨੂੰ ਆਪਣੇ ਮਾਰਕਸ ਜਿਹੜੇ ਆ ਇੰਪਰੂਵ ਕਰਨੇ ਪੈਣੇ ਆ। ਇਹਦੇ ਨਾਲ ਫਿਰ ਕਿਸੇ ਦਾ ਲੋਸ ਵੀ ਨਹੀਂ ਹੋਣਾ, ਹੈ ਨਾ? ਉਹ ਪਰਸਨ ਪਹਿਲਾਂ ਆਪਣੇ ਮਾਰਕਸ ਇੰਪਰੂਵ ਕਰੂਗਾ, ਫਿਰ ਉਹ B.Ed ਕਰੇਗਾ, ਉਸ ਤੋਂ ਬਾਅਦ ਉਹਦਾ ਸਮੂਥਲੀ ਸਾਰਾ ਕੁਝ ਚੱਲਣਾ। ਮਤਲਬ ਨਵੇਂ ਤੋਂ ਨਵੇਂ ਪੰਗੇ, ਪੋਸਟਾਂ ਤਾਂ ਕੱਢਣੀਆਂ ਨਹੀਂ, ਪੋਸਟਾਂ ਜੇ ਕੱਢਣੀਆਂ ਤਾਂ ਉਹਦੇ ਲਈ ਨਵੇਂ ਤੋਂ ਨਵੇਂ ਪੰਗੇ ਪਾਉਣੇ ਆ। ਜਦੋਂ ਦੀ ਇਹ ਸਰਕਾਰ ਆਈ ਹੈ, ਇਹਨਾਂ ਨੇ ਕੋਈ ਭਰਤੀ ਨਹੀਂ ਕੱਢੀ। ਜਿਹੜੀ ਕੱਢੀ ਗਿਆਰਾਂ ਅਠਵੰਜਾ, ਮਤਲਬ ਪਹਿਲਾਂ ਦੀ ਨਿਕਲੀ ਹੋਈ ਸੀਗੀ, ਜੇ ਉਹ ਸਿਰੇ ਚਾੜ੍ਹੀ ਆ ਤੇ ਉਹ ਹੁਣ ਉਹ ਇੰਨੇ ਗਲਤ ਤਰੀਕੇ ਨਾਲ ਇਹਨਾਂ ਨੇ ਸਿਰੇ ਚਾੜ੍ਹੀ ਆ ਕਿ ਉਹ ਰੱਦ ਹੋ ਗਈ ਆ। ਸਾਲ ਸਾਲ ਹੋ ਗਿਆ ਸੀ ਜਿਹਨਾਂ ਨੂੰ ਨੌਕਰੀਆਂ ਕਰਦੇ ਨੂੰ, ਉਹ ਵਿਚਾਰੇ ਫੇਰ ਦੁਬਾਰਾ ਘਰ ਬਹਿ ਗਏ ਆ। ਮਤਲਬ ਦਿਮਾਗ ਜੇ ਆਮ ਬੰਦਾ ਇਹ ਚੀਜ਼ ਸੋਚ ਸਕਦਾ ਆ ਕਿ ਪਚਵੰਜਾ ਪਰਸੈਂਟ ਦੀ ਸ਼ਰਤ ਜਿਹੜੀ ਆ ਇੱਦਾਂ ਇਹਨਾਂ ਨੂੰ ਇੱਕਦਮ ਨਹੀਂ ਰੱਖਣੀ ਚਾਹੀਦੀ, ਜਾਂ ਤਾਂ ਇੱਦਾਂ ਕਹਿਣ ਕਿ ਹਾਂ, ਜਿਨ੍ਹਾਂ ਨੇ ਦੋ ਹਜ਼ਾਰ ਪੱਚੀ ਤੋਂ ਬਾਅਦ ਗ੍ਰੈਜੂਏਸ਼ਨ ਜਿਹੜੇ ਬੱਚੇ ਕਰ ਰਹੇ ਆ, ਪਾਸ ਆਊਟ ਹੋ ਰਹੇ ਆ, ਉਹਨਾਂ ਲਈ ਇਹ ਕੰਡੀਸ਼ਨ ਲੱਗਣੀ ਆ। ਜਿਨ੍ਹਾਂ ਨੇ ਪਹਿਲਾਂ ਕੀਤੀ ਹੋਈ ਆ, ਇੰਨੇ ਸਾਲ ਤੋਂ ਪਹਿਲਾਂ ਜਿਨ੍ਹਾਂ ਨੇ ਬੀ ਏ ਕੀਤੀ ਆ, ਉਹਨਾਂ ਉਹ ਬੈਠ ਸਕਦੇ ਆ ਬੱਚੇ ਪੇਪਰ 'ਚ। ਜਾਂ ਤਾਂ ਇਹ ਕੰਡੀਸ਼ਨ ਹੋਣੀ ਚਾਹੀਦੀ ਆ। ਕੀ ਸੋਚ ਕੇ ਡਿਸੀਜ਼ਨ ਲੈਂਦੇ ਆ, ਮੈਨੂੰ ਤਾਂ ਇਹ ਸਮਝ ਹੀ ਨਹੀਂ ਆਉਂਦੀ ਵੀ ਕਿਹੜੀ ਸੋਚ ਦੇ ਨਾਲ ਉਹ ਉੱਥੇ ਬੈਠੇ ਆ, ਕੀ ਸੋਚ ਕੇ ਡਿਸੀਜ਼ਨ ਲੈ ਰਹੇ ਆ।